ਅੱਜ ਅਸੀਂ ਸਮਰੂਰ ਦੇ ਮੇਨ ਬਾਜ਼ਾਰ ਵਿੱਚ ਖੜੇ ਹਾਂ ਤੁਹਾਨੂੰ ਦੱਸ ਦਈਏ ਕਿ ਤਾਪਮਾਨ ਲਗਾਤਾਰ ਵਧਦਾ ਜਾ ਰਿਹਾ ਹੈ ਗਰਮੀ ਵਿੱਚ ਵਧਦਾ ਹੁੰਦਾ ਜਾ ਰਿਹਾ ਹੈ 43 44 ਡਿਗਰੀ ਸੈਲਸੀਅਸ ਹੈ ਤਾਪਮਾਨ ਦੇ ਵਿੱਚ ਵਧਦਾ ਹੁੰਦਾ ਜਾ ਰਿਹਾ ਹੈ ਤੇ ਜਿਸ ਕਾਰਨ ਰੋਡ ਦੇ ਉੱਪਰ ਜਾਂ ਆਸ-ਪਾਸੇ ਬੂਟੇ ਲੱਗੇ ਹੋਏ ਹਨ ਉਹ ਸੁੱਕਦੇ ਜਾ ਰਹੇ ਹਨ ਤਾਂ ਅੱਜ ਪੁਲਿਸ ਜੋ ਟ੍ਰੈਫਿਕ ਪੁਲਿਸ ਹੈ ਜ਼ਿਲ੍ਹਾ ਇੰਚਾਰਜ ਪਵਨ ਪਵਨ ਸ਼ਰਮਾ ਜੀ ਜੋ ਕਿ ਜ਼ਿਲ੍ਹਾ ਇੰਚਾਰਜ ਹਨ ਉਹਨਾਂ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ ਰੋਡ ਤੋਂ ਲੰਘਦੇ ਸੰਦ ਜਦੋਂ ਦੇਖਿਆ ਕਿ ਬੂਟਿਆਂ ਦੇ ਵਿੱਚ ਪਾਣੀ ਨਹੀਂ ਤੇ ਬੂਟੇ ਸੁੱਕੇ ਹੋਏ ਹਨ ਤਾਂ ਇਹਨਾਂ ਵੱਲੋਂ ਇੱਕ ਤੁਸੀਂ ਦੇਖ ਸਕਦੇ ਹੋ ਥੀੜਾ ਵਿੱਚ ਕੇ ਪਾਣੀ ਦਾ ਟੈਂਕਰ ਲਿਆਂਦਾ ਗਿਆ ਅਤੇ ਆਪ ਟੈਂਕਰ ਜੋ ਟਰੈਕਟਰ ਹੈ ਉਸ ਨੂੰ ਚਲਾ ਕੇ ਪਾਣੀ ਦੇ ਰਹੇ ਹਨ ਤੇ ਉਹਨਾਂ ਦੇ ਜੋ ਨਾਲ ਸਹਾਇਕ ਮੁਲਾਜ਼ਮ ਹਨ ਉਹ ਉਹ ਪਾਈਪ ਲਗਾ ਕੇ ਜੋ ਸੁੱਕੇ ਬੂਟੇ ਹਨ ਬੂਟਿਆਂ ਨੂੰ ਪਾਣੀ ਦੇ ਰਹੇ ਹਨ ਮੁਲਾਜ਼ਮ ਦੱਸ ਰਹੇ ਸਨ ਕਿ ਬੂਟਿਆਂ ਦੇ ਵਿੱਚ ਕਾਫੀ ਪਾਣੀ ਖਪਰਿਆ ਹੈ ਕਿਉਂਕਿ ਕਾਫੀ ਲੰਬਾ ਸਮਾਂ ਹੋ ਗਿਆ ਗਰਮੀ ਪੈਣ ਦੇ ਨੂੰ ਗਰਮੀ ਪੈਣ ਦੇ ਕਾਰਨ ਧਰਤੀ ਪਿਆਸੀ ਹੈ ਜਿਸ ਕਾਰਨ ਬੂਟਿਆਂ ਦੇ ਵਿੱਚ ਪਾਣੀ ਦੀ ਖਪਤ ਹੈ ਜੋ ਜ਼ਿਆਦਾ ਹੋ ਰਹੀ ਹੈ ਪਵਨ ਜੀ ਨਾਲ ਗੱਲਬਾਤ ਕਰਾਂਗੇ ਕੀ ਕਿਣਾ ਚਾਹੋਂਗੇ ਜੋ ਅੱਜ ਤੁਹਾਡੇ ਬੰਨੂ ਬੂਟੇ ਵਿੱਚ ਪਾਣੀ ਪਾਇਆ ਜਾ ਰਿਹਾ ਹੈ ਅਸੀਂ ਤੁਹਾਡੇ ਚੈਨਲ ਲਈ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜਿਹੜੇ ਦੁਕਾਨਦਾਰਾਂ ਦੇ ਵੀਰਾਂ ਦੇ ਦੁਕਾਨਾਂ ਦੇ ਅੱਗੇ ਇਹ ਬੂਟੇ ਲੱਗੇ ਨੇ ਉਹਨਾਂ ਦੇ ਵਿੱਚ ਇੱਕ ਦੋ ਬਾਲਟੀਆਂ ਪਾਣੀ ਦਾ ਡੇਲੀ ਪਾਉਣ ਤਾਂ ਕਿ ਚੱਲ ਸਕਣ ਇਹ ਸੁੱਕਣੇ ਸ਼ੁਰੂ ਹੋ ਗਏ ਸੀਗੇ ਤੇ ਪ੍ਰਮਾਤਮਾ ਅਗੇ ਅਰਦਾਸ ਹੈ ਵੀ ਪੰਜ ਚਾਰ ਦਿਨਾਂ ਦੇ ਵਿੱਚ ਮੀਂਹ ਪੈ ਜਾਊਗਾ ਇਹ ਚਾਲੂ ਹੋ ਜਾਣਗੇ ਹੁਣ ਪਾਣੀ ਪਾਉਣ ਦੀ ਬਹੁਤ ਜ਼ਰੂਰਤ ਹੈ ਇਹਨਾਂ ਦੇ ਕਿੰਨੀ ਕਿਦੋਂ ਲੱਗਦਾ ਕਿ ਜ਼ਰੂਰਤ ਹੈ ਮਨੁੱਖੀ ਜੀਵਨ ਵਾਸਤੇ ਰੁੱਖਾਂ ਦੇ ਦੇਖੋ 45 ਛਿਆੜੀ ਡਿਗਰੀ ਤਾਪਮਨ ਹੋ ਗਿਆ ਜੇ ਇਹ ਪੈਣ ਲੱਗ ਗਿਆ ਲੋਕਾਂ ਦੀਆਂ ਜ਼ਿੰਦਗੀਆਂ ਚੱਲੀਆਂ ਜਾਣਗੀਆਂ ਆਪਣੇ ਬਜ਼ੁਰਗ ਬੰਦੇ ਵਿਚਾਰੇ ਮੌਤਾ ਹੋ ਰਹੇ ਨੇ ਗਰਮੀ ਦੇ ਕਾਰਨ ਆਪਾਂ ਅਪੀਲ ਕਰਦੇ ਆ ਸਾਰਿਆਂ ਨੂੰ ਵੀ 2-2 4-4 ਦਰਖਤ ਲਾਉਣ ਉਹਨਾਂ ਦੀ ਦੇਖਭਾਲ ਕਰਨ ਜਿਹੜੇ ਆਪਣੇ ਬੂਟੇ ਲੱਗੇ ਨੇ ਉਹਨਾਂ ਦੇ ਵਿੱਚ ਪਾਣੀ ਪਾਉਣਾ 5-4 ਦਿਨਾਂ ਦੀ ਗੱਲ ਹੈ ਮੀਂਹ ਪੈ ਜਾਊਗਾ ਫਿਰ ਚੱਲ ਪੈਣਗੇ ਪਉ ਦੇਖਦੇ ਅਕਸਰੀ ਕੇ ਵਾਤਾਵਰਨ ਦੇ ਤੇ ਅਲੱਗ-ਅਲੱਗ ਸਮਾਜ ਸੇਵੀ ਸੰਸਥਾਵਾਂ ਵੱਲੋਂ ਬੂਟੇ ਲਗਾਏ ਜਾਂਦੇ ਹਨ ਲਗਾ ਕੇ ਛੱਡ ਦਿੱਤੇ ਜਾਂਦੇ ਮੁਰਕ ਦੇਖ ਰਿਕ ਨਹੀਂ ਕੀਤੀ ਜਾਂਦੀ ਬੂਟੇ ਨੂੰ ਲਗਾਉਣ ਦੇ ਨਾਲ ਨਾਲ ਉਹਨਾਂ ਹੀ ਦੇਖ ਰਿਕ ਜੂਰੀ ਹੈ ਦੇਖੋ ਕੋਈ ਉਪਰਾਲਾ ਕਰਦਾ ਜੇ ਕਿਸੇ ਇਨਸਾਨ ਨੇ ਬੂਟੇ ਲਾਤੇ ਅਗਰ ਆਪਾਂ ਦਿਨ ਘਰ ਦੇ ਨੇੜੇ ਆ ਜਾ ਆਪਣੇ ਦੁਕਾਨ ਦੇ ਨੇੜੇ ਆ ਜਾ ਆਪਣਾ ਕਿਤੇ ਰੇੜੀ ਲਾਉਣਾ ਜਾਂ ਕੋਈ ਵਰਕਸ਼ਾਪ ਦਾ ਕੰਮ ਕਰਦਾ ਜੇ ਆਪਣੇ ਘਰ ਦੇ ਅੱਗੇ ਜਾ ਰੋਡ ਦੇ ਉੱਤੇ ਕੋਈ ਬੂਟਾ ਲੱਗੇ ਜਾ ਆਪਾਂ ਇੱਕ ਬਾਲਟੀ ਪਾਣੀ ਦੀ ਪਾ ਦਈਏ ਇਹਦੇ ਨਾਲ ਤਾਂ ਵਧੀਆ ਕੰਮ ਹੋਊਗਾ ਬੂਟਾ ਚੱਲ ਜੂਗਾ ਕਿਸੇ ਨੇ ਤਾਂ ਪਰਾਲਾ ਕਰਿਆ ਲਾਉਣ ਦਾ ਨਹੀਂ ਲੱਗਦਾਗਾ ਕਿ ਪੁਲਿਸ ਪ੍ਰਸ਼ਾਸਨ ਵੀ ਲਗਾਦਰ ਡਿਊਟੀ ਕਰਦਾ ਹੈ ਸੜਕਾਂ ਤੇ ਰਹਿੰਦੇ ਨੇ ਤਾਂ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਵੀ ਤਾਂ ਕਾਫੀ ਫਾਇਦਾ ਹੋਵੇਗਾ ਇਹ ਤਾਂ ਸਾਰਿਆਂ ਨੂੰ ਹੈ ਜੀ ਜੇ ਇਨਸਾਨ ਆਪਾਂ ਸਾਰੇ ਪੁਲਿਸ ਦਾ ਇੱਕ ਡਿਪਾਰਟਮੈਂਟ ਹੈ ਇਨਸਾਨ ਆ ਕੋਈ ਵੀ ਹੈ ਕਾਰਾਂ ਨੂੰ ਫਾਇਦਾ ਇਹਦਾ ਜਿਵੇਂ ਆਪਾਂ ਦੇਖ ਰਹੇ ਹਾਂ ਕਿ ਸਾਹਮਣੇ ਦੁਕਾਨਾਂ ਨੇ ਰੇੜੀਆਂ ਲੱਗੀਆਂ ਹੋਈਆਂ ਨੇ ਕਿ ਇਹਨਾਂ ਨੂੰ ਵੀ ਕੋਈ ਤੁਸੀਂ ਮੈਸੇਜ ਦੇਣਾ ਚਾਹੋਗੇ ਕਿ ਇਹਨਾਂ ਵੱਲੋਂ ਵੀ ਪਾਣੀ ਪਾਇਆ ਜਾਵੇ ਤਾਂ ਜੋ ਇਹ ਬੂਟੇ ਜੇ ਸੁੱਕਣ ਨਾ ਤੇ ਆਂਦੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਇਹਨਾਂ ਦਾ ਫਾਇਦਾ ਹੋ ਸਕੇ ਹਾਂਜੀ ਥੋੜੇ ਅਸੀਂ ਅਪੀਲ ਕੀਤੀ ਹੈ ਵੀ ਜਿਹੜੇ ਆਪਣੇ ਦੁਕਾਨਦਾਰ ਭਰਾ ਨੇ ਜਾਂ ਰੇੜੀਆਂ ਵਾਲੇ ਭਰਾ ਨੇ ਜਾਂ ਕੋਈ ਵੀ ਹੈ ਜਿਹਦੇ ਦੁਕਾਨ ਦੇ ਅੱਗੇ ਜਾਂ ਰੇੜੀ ਦੇ ਅੱਗੇ ਬੂਟੇ ਲੱਗੇ ਜੇ ਕੁਆਲਿਟੀ ਪਾਣੀ ਦੀ ਪਾ ਦਈਏ ਬਹੁਤ ਆਪਾਂ ਗੱਡੀਆਂ ਵੀ ਧੋਣੇ ਆ ਸਕੂਟਰ ਵੀ ਧੋਣੇ ਆ ਹਰਸਾਂ ਤੇ ਵੀ ਸੜਕਾਂ ਨੂੰ ਪਾਣੀ ਡੋਲਦੇ ਜੀ ਇਹ ਸਨ ਸਾਡੇ ਨਾਲ ਟ੍ਰੈਫਿਕ ਇੰਚਾਰਜ ਪਵਨ ਸ਼ਰਮਾ ਜੀ ਜਿਨ੍ਹਾਂ ਨੇ ਕਿਹਾ ਹੈ ਕਿ ਜੋ ਵੀ ਦੁਕਾਨਦਾਰ ਹਨ ਦੁਕਾਨਦਾਰਾਂ ਦੇ ਸਾਹਮਣੇ ਜੇਕਰ ਕਿਸੇ ਕੋਈ ਬੂਟਾ ਲੱਗਿਆ ਹੈ ਤਾਂ ਉਸ ਦੇ ਵਿੱਚ ਪਾਣੀ ਪਾ ਦਿੱਤਾ ਜਾਵੇਗਾ ਤਾਂ ਇਹ ਬੂਟੇ ਹਨ ਜੋ ਆਕਸੀਜਨ ਦਿੰਦੇ ਹਨ ਅਤੇ ਵਾਤਾਵਰਨ ਨੂੰ ਵੀ ਬਚਾਉਂਦੇ ਹਨ ਅਤੇ ਜੋ ਤਾਪਮਾਨ ਹੈ ਤਾਪਮਾਨ ਨੂੰ ਵੀ ਨਿਵਧਨ ਦਿੰਦੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਦੇਖਿਆ ਜਾਵੇ ਜੇ ਇਸੇ ਤਰ੍ਹਾਂ ਤਾਪਮਾਨ ਵਧ ਰਿਹਾ ਤਾਂ ਮਨੁੱਖੀ ਜੀਵਨ ਜੋ ਇੱਥੇ ਬਤੀਤ ਕਰਨਾ ਬੜਾ ਹੀ ਔਖਾ ਹੋ ਜਾਵੇਗਾ ਦੇਖਣਾ ਹੋਵੇਗਾ ਹੁਣ ਕਿ ਪਰਮ ਪਵਨ ਸ਼ਰਮਾ ਜੀ ਨੇ ਜੋ ਇਹ ਮੈਸੇਜ ਦਿੱਤਾ ਹੈ ਤੁਸੀਂ ਦੇਖ ਸਕਦੇ ਹੋ ਕਿ ਟੈਂਕਰ ਲੈ ਕੇ ਆਏ ਹਨ ਇਹਨਾਂ ਦੇ ਮੁਰਾਜ਼ਮ ਨਾਲ ਹਨ ਅਤੇ ਆਪ ਪਾਣੀ ਦੇ ਰਹੇ ਹਨ ਤੇ ਜੇ ਇਹਨਾਂ ਨੂੰ ਜੋ ਇਹ ਮੈਸੇਜ ਦਿੱਤਾ ਤਾਂ ਲੋਕ ਇਸ ਮੈਸੇਜ ਨੂੰ ਕਿੰਨਾ ਕੁ ਪੋਸਟ ਵੀ ਲੈਂਦੇ ਨੇ ਤੋਂ ਰੂਰ ਤੋਂ ਗੁਰਨ ਸਿੰਘ